Waheguru ji ਦਾ ਖਾਲਸਾ, ਸ੍ਰੀ Waheguru ji ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਆਪਣੀ ਵੀਡੀਓ ਰਾਹੀਂ ਇਹ ਦੱਸਣਾ ਚਾਹਾਂਗੇ ਕਿ ਜੇ ਕੋਈ ਤੁਹਾਡੇ ਪਰਿਵਾਰ ਦਾ ਪਰਿਵਾਰਿਕ ਮੈਂਬਰ ਸ਼ਰਾਬ ਪੀਂਦਾ ਹੈ ਜਾਂ ਕੋਈ ਨਸ਼ਾ ਕਰਦਾ ਹੈ, ਉਸ ਨੂੰ ਤੁਸੀਂ ਕਿਵੇਂ ਦੂਰ ਕਰ ਸਕਦੇ ਹੋ। ਵੇਖੋ, ਕਹਿੰਦੇ ਹਨ ਨਾ ਕਿ ਜੋ ਵੀ ਕਰਨਾ ਹੈ ਇਹ ਉਸ ਵੱਡੇ ਪਰਮਾਤਮਾ ਨੇ ਕਰਨਾ ਹੈ, ਇਹ ਉਸ ਦੀ ਵਡਿਆਈ ਹੈ। ਜਿਸ 'ਤੇ ਉਸਨੇ ਮਿਹਰ ਕਰਨੀ ਹੈ ਉਸਨੇ ਕਰ ਹੀ ਦੇਣੀ ਹੈ, ਅਤੇ ਜਿਸ 'ਤੇ ਉਸਨੇ ਮਿਹਰ ਨਹੀਂ ਕਰਨੀ ਇਹ ਉਹੀ ਜਾਣਦਾ ਹੈ ਪਰਮਾਤਮਾ। ਉਸ ਮਨੁੱਖ ਦੇ ਵੱਡੇ ਭਾਗ ਨੇ ਜੋ ਕਿ ਆਪੇ ਹੀ ਸ਼ਰਾਬ ਤੋਂ ਮੂੰਹ ਮੋੜ ਲੈਂਦੇ ਨੇ, ਪਰ ਕਈ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਦਾ ਕਿ ਸਾਨੂੰ ਸਾਥ ਦੇਣਾ ਪੈਂਦਾ ਹੈ, ਜਿਵੇਂ ਕਿ ਸਾਡਾ ਕੋਈ ਮਾਂ ਬਾਪ, ਭਰਾ, ਭੈਣ ਕੋਈ ਵੀ ਇਸ ਨਸ਼ੇ ਦੇ ਵਿੱਚ ਫਸਿਆ ਹੁੰਦਾ ਹੈ। ਨਸ਼ਿਆਂ ਦੇ ਵਿੱਚ ਫਸ ਕੇ ਉਹ ਆਪਣਾ ਆਪਾ ਖੋ ਬੈਠਦਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਉਹ ਸਹੀ ਡਿਸੀਜ਼ਨ ਨਹੀਂ ਲੈ ਸਕਦਾ ਆਪਣੀ ਜ਼ਿੰਦਗੀ ਦੇ, ਕਿਉਂਕਿ ਉਹ ਇੱਕ ਨਸ਼ੇੜੀ ਬਣ ਚੁੱਕਿਆ ਹੈ। ਉਸ ਨੂੰ ਦੂਜੇ ਦੀਆਂ ਗੱਲਾਂ ਚੰਗੀਆਂ ਲੱਗਣਗੀਆਂ, ਪਰ ਉਸ ਨੂੰ ਆਪਣੇ ਭੈਣ ਭਰਾ, ਆਪਣੇ ਮਾਂ ਬਾਪ ਦੀ ਕੀਤੀ ਹੋਈ ਕੋਈ ਵੀ ਗੱਲ ਚੰਗੀ ਨਹੀਂ ਲੱਗੇਗੀ। ਇਸ ਕਰਕੇ ਸਾਨੂੰ ਆਪਣੇ ਪਰਿਵਾਰਿਕ ਮੈਂਬਰ ਦਾ ਇਸੇ ਤਰ੍ਹਾਂ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਉਹਨਾਂ ਦਾ ਇਸ ਨਸ਼ੇ ਦੀ ਹਾਲਤ ਵਿੱਚ ਉਹਦਾ ਸਾਥ ਦੇਵਾਂਗੇ ਤਾਂ ਉਸ ਨੂੰ ਵੀ ਚੰਗਾ ਲੱਗੇਗਾ। ਕਿਉਂਕਿ ਜੇ ਕੋਈ ਘਰ ਦਾ ਮੈਂਬਰ ਸ਼ਰਾਬ ਪੀਂਦਾ ਹੈ, ਨਸ਼ੇ ਕਰਦਾ ਹੈ, ਅਗਰ ਅਸੀਂ ਉਸ ਨਾਲ ਹੋਰ ਵੀ ਲੜਾਈ ਝਗੜਾ ਕਰਾਂਗੇ ਤਾਂ ਉਹ ਹੋਰ ਵੀ ਇਸ ਦਲਦਲ ਦੇ ਵਿੱਚ ਫਸਦਾ ਹੀ ਜਾਵੇਗਾ। ਜਦੋਂ ਇੱਕ ਸ਼ਰਾਬੀ ਸ਼ਰਾਬ ਪੀਂਦਾ ਹੈ ਤਾਂ ਉਸ ਦੀ ਦਸ਼ਾ ਇੱਕ ਸੂਅਰ ਵਾਂਗ ਹੋ ਜਾਂਦੀ ਹੈ, ਜਿਸ ਨੂੰ ਕਿ ਕਿੱਚੜ ਦੇ ਵਿੱਚ ਲਿਬੜਨਾ ਬਹੁਤ ਪਸੰਦ ਹੈ। ਇਸੇ ਤਰ੍ਹਾਂ ਹੀ ਉਸ ਸ਼ਰਾਬੀ ਦੀ ਹਾਲਤ ਹੋ ਜਾਂਦੀ ਹੈ, ਜਿਸ ਨੂੰ ਕਿ ਹੋਰ ਜ਼ਿਆਦਾ ਸ਼ਰਾਬੀ ਮੰਡਲੀ ਮਿਲ ਜੇ, ਉਹ ਹੋਰ ਸ਼ਰਾਬ ਪੀਂਦਾ ਹੈ, ਹੋਰ ਨਾਲ ਦੇ ਸਾਥੀ ਮਿਲ ਜਾਣ, ਕੋਈ ਪਾਰਟੀ ਇਹੋ ਜਿਹੀ ਮਿਲ ਜੇ ਜਿਹੜੀ ਸ਼ਰਾਬ ਪੀਂਦੀ ਹੋਵੇ, ਉਹ ਉਸ ਵਿੱਚ ਹੋਰ ਵੀ ਦਲਦਲ ਦੇ ਵਿੱਚ ਫਸਦਾ ਹੀ ਜਾਂਦਾ ਹੈ। ਇਸੇ ਤਰ੍ਹਾਂ ਉਸ ਸ਼ਰਾਬੀ ਨੂੰ ਉਸ ਦਲਦਲ ਦੇ ਵਿੱਚੋਂ ਬਾਹਰ ਕੱਢਣਾ ਬਹੁਤ ਔਖਾ ਹੋ ਜਾਂਦਾ ਹੈ। ਪਰ ਪਰਮਾਤਮਾ ਮਿਹਰ ਕਰਨ, ਸਭ 'ਤੇ ਕਿਰਪਾ ਕਰਨ। ਤੁਹਾਡੇ ਘਰ ਦਾ ਕੋਈ ਵੀ ਮੈਂਬਰ ਸ਼ਰਾਬ ਪੀਂਦਾ ਹੈ ਤਾਂ ਤੁਸੀਂ ਗੁਰਬਾਣੀ ਦਾ ਜਾਪ ਕਰਨਾ ਹੈ। ਜਿੰਨਾ ਹੋ ਸਕੇ ਤੁਸੀਂ ਗੁਰਬਾਣੀ ਪਾਠ ਕਰਨਾ ਸ਼ੁਰੂ ਕਰਨਾ ਹੈ। ਕਈ ਮਾਤਾਵਾਂ, ਭੈਣਾਂ, ਬੀਬੀਆਂ ਕਹਿੰਦੇ ਨੇ ਕਿ ਅਸੀਂ ਅਨਪੜ੍ਹ ਹਾਂ, ਅਸੀਂ ਪਾਠ ਨਹੀਂ ਕਰ ਸਕਦੇ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈ, ਤਾਂ ਤੁਸੀਂ ਪਾਠ ਨੂੰ ਲਗਾ ਕੇ ਵੀ ਰੱਖ ਸਕਦੇ ਹੋ। ਸੁਬਾਹ ਸ਼ਾਮ ਤੁਸੀਂ ਅੰਮ੍ਰਿਤ ਵੇਲਾ ਸੰਭਾਲੋ, ਸ਼ਾਮ ਦਾ ਟਾਈਮ ਸੰਭਾਲੋ, ਗੁਰਬਾਣੀ ਦਾ ਲਗਾ ਕੇ ਰੱਖਿਆ ਕਰੋ ਪਾਠ, ਸਵੇਰੇ ਵੀ ਅਤੇ ਸ਼ਾਮ ਨੂੰ ਵੀ। ਜਦੋਂ ਘਰ ਵਿੱਚ ਪਰਮਾਤਮਾ ਦੇ ਨਾਮ ਦੀ ਧੁਨ ਹੋਏਗੀ ਨਾ, ਤਾਂ ਉਸ ਸ਼ਰਾਬੀ ਦੇ ਕੰਨਾਂ ਵਿੱਚ ਵੀ ਉਹ Waheguru ਦਾ ਜਾਪ ਜ਼ਰੂਰ ਪਵੇਗਾ। ਪਰਮਾਤਮਾ ਮਿਹਰ ਕਰਦੇ ਨੇ ਉਸ 'ਤੇ ਵੀ। ਅਤੇ ਜਦੋਂ ਵੀ ਤੁਸੀਂ ਪਾਠ ਕਰਕੇ ਉੱਠਦੇ ਹੋ ਪੰਜਾਂ ਬਾਣੀਆਂ ਦਾ ਪਾਠ ਕਰਕੇ ਉੱਠਦੇ ਹੋ, ਉਦੋਂ ਵੀ ਉਸ ਲਈ ਆਪਣੇ ਜੋ ਵੀ ਘਰ ਦਾ ਮੈਂਬਰ ਹੈ ਉਸ ਲਈ ਦੁਆ ਕਰਨੀ ਹੈ ਕਿ ਸੱਚੇ ਪਿਤਾ ਪਰਮਾਤਮਾ, ਇਸ ਨੂੰ ਗੁਰਸਿੱਖੀ ਜੀਵਨ ਦੀ ਦਾਤ ਬਖਸ਼ੋ। ਕਹਿੰਦੇ ਨੇ ਕਿ ਪਰਮਾਤਮਾ ਦੇ ਭਰੇ ਖਜ਼ਾਨੇ ਸਾਹਿਬ ਕੇ ਨੀਵਾਂ ਹੋ ਕੇ ਲੁੱਟ, ਪਰ ਸਾਨੂੰ ਇਹ ਖਜ਼ਾਨੇ ਲੁੱਟਣੇ ਵੀ ਨਹੀਂ ਆਉਂਦੇ, ਸਾਨੂੰ Waheguru ਕੋਲ ਮੰਗਣਾ ਵੀ ਨਹੀਂ ਆਉਂਦਾ। ਕਰਨ ਕਾਰਨ ਹਾਰ ਸੁਆਮੀ, ਸਗਲ ਜੀਆ ਕਾ ਅੰਤਰਜਾਮੀ, ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਇਹ ਉਹ ਸੁਆਮੀ ਹੈ ਜੋ ਕਿ ਹਰ ਇੱਕ ਦੀ ਪੀੜ ਨੂੰ ਪਛਾਣਦੇ ਨੇ, ਹਰੇਕ ਦੇ ਘਰ ਵਿੱਚ ਸੁੱਖ ਸ਼ਾਂਤੀ ਦਿੰਦੇ ਨੇ। ਪਰਮਾਤਮਾ ਸਭ ਜਾਣੀ ਜਾਣ ਹੈ ਅਤੇ ਉਸ ਸ਼ਰਾਬੀ ਦੀ ਹਾਲਤ ਸੂਅਰ ਵਰਗੀ ਹੈ, ਉਸ ਨੂੰ ਸੁਧਾਰਨਾ ਵੀ ਪਰਮਾਤਮਾ ਦੇ ਹੱਥ ਵੱਸ ਹੀ ਹੈ। ਕਹਿੰਦੇ ਨੇ ਕਿ ਅੰਮ੍ਰਿਤ ਵੇਲਾ ਸਾਂਭਿਆ ਹੋਵੇ ਨਾ ਜਿਹਨੇ, ਉਹਨੂੰ ਪਰਮਾਤਮਾ ਕਦੇ ਵੀ ਮਾੜੀ ਸ਼ਕਤੀ ਉਹਦੇ 'ਤੇ ਕੁਛ ਵੀ ਨਹੀਂ ਕਰ ਸਕਦੀ। ਫਿਰ ਭਾਵੇਂ ਚਾਹੇ ਅਸੀਂ ਜਿੰਨੇ ਮਰਜ਼ੀ ਡਾਕਟਰਾਂ ਕੋਲ ਜਾ ਆਈਏ, ਜਿੰਨੇ ਮਰਜ਼ੀ ਪੰਡਤਾਂ ਕੋਲ ਜਾ ਆਈਏ, ਉਸ ਸ਼ਰਾਬੀ ਨੂੰ ਕੋਈ ਨਹੀਂ ਸੁਧਾਰ ਸਕਦਾ, ਕਿਉਂਕਿ ਉਹ ਪਰਮਾਤਮਾ ਦੇ ਉਸਦੀ ਕਿਸਮਤ, ਉਸਦੀ ਜੋ ਵੀ ਲਿਖੀ ਹੈ ਨਾ ਕਿ ਜਿਵੇਂ ਦੀ ਜ਼ਿੰਦਗੀ ਉਸਨੇ ਜੀਣੀ ਹੈ ਜਾਂ ਜਿਵੇਂ ਕਿਵੇਂ ਕਰਕੇ ਉਹ ਠੀਕ ਹੋ ਸਕਦਾ ਹੈ। ਸਭ ਦੁੱਖਾਂ ਦੀ ਚਾਬੀ ਖਾਲਸਾ ਜੀ ਗੁਰਬਾਣੀ ਹੈ। ਗੁਰਬਾਣੀ ਨਾਲ ਤੁਸੀਂ ਆਪਣਾ ਜੀਵਨ ਸਫਲ ਕਰ ਸਕਦੇ ਹੋ। ਗੁਰਬਾਣੀ ਪੜ੍ਹ ਕੇ, ਸੁਣ ਕੇ ਤੁਸੀਂ ਉਸ ਨੂੰ ਸੁਧਾਰ ਵੀ ਸਕਦੇ ਹੋ। ਇਹ ਅਜਮਾਇਆ ਹੋਇਆ ਨੁਸਖਾ ਹੈ ਖਾਲਸਾ ਜੀ। ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਨੀ ਹੈ ਕਿ Waheguru ਜੀ, ਸਾਡੇ ਘਰ ਦਾ, ਸਾਡੇ ਪਰਿਵਾਰ ਦਾ ਆਹ ਮੈਂਬਰ ਸ਼ਰਾਬ ਪੀਂਦਾ ਹੈ, ਇਸ ਨੂੰ ਇਸ ਨਸ਼ੇ ਦੇ ਦਲਦਲ ਦੇ ਵਿੱਚੋਂ ਬਾਹਰ ਕੱਢੋ, ਤਾਂ ਪਰਮਾਤਮਾ ਤੁਹਾਡੀ ਇਹ ਬੇਨਤੀ ਜ਼ਰੂਰ ਸੁਣਨਗੇ ਅਤੇ ਜਦੋਂ ਉਸਨੇ ਸ਼ਰਾਬ ਛੱਡਣੀ ਹੈ ਤਾਂ ਤੁਹਾਡੇ ਕਾਰੇ ਹੀ ਨਿਆਰੇ ਹੋ ਜਾਣੇ ਹਨ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਪਰਮਾਤਮਾ ਦੀ ਮਿਹਰ ਕਦੋਂ ਹੋ ਗਈ। ਕਹਿੰਦੇ ਇੱਕ ਦਿਨ ਵਿੱਚ ਨਹੀਂ ਹੋਏਗਾ, ਪਰ ਜ਼ਰੂਰ ਇੱਕ ਦਿਨ ਹੋਏਗਾ। ਕਹਿੰਦੇ ਪਰਮਾਤਮਾ ਸਭ ਦੀ ਜਾਣੀ ਜਾਣ ਨੇ, ਉਹ ਸਭ ਕੁਛ ਕਰਨ ਕਰਾਵਨਹਾਰ ਸੁਆਮੀ ਹੈ। ਅਸੀਂ ਉੱਤੇ ਆਪਣਾ ਕੁਛ ਨਹੀਂ, ਅਸੀਂ ਨਹੀਂ ਕੁਛ ਕਰ ਸਕਦੇ, ਪਰ ਉਹ ਪਰਮਾਤਮਾ ਸਭ ਕੁਛ ਕਰਨ ਨੂੰ ਕਰ ਸਕਦਾ ਨੇ। ਇਸ ਕਰਕੇ ਤੁਸੀਂ ਆਪਣਾ ਅੰਮ੍ਰਿਤ ਵੇਲਾ ਸਾਂਭਣਾ ਹੈ। ਤੁਸੀਂ ਉਸ ਪਰਿਵਾਰਿਕ ਮੈਂਬਰ ਦੇ ਅੱਗੇ ਘਰ ਵਿੱਚ ਧੂਫ ਅਗਰਬੱਤੀ ਜਗਾ ਕੇ ਰੱਖੋ, ਧੂਫ ਲਗਾਓ, ਪਾਠ ਲਗਾਓ। ਜਦੋਂ ਇਹੋ ਜਿਹਾ ਵਾਤਾਵਰਨ ਹੋਏਗਾ, ਉਸ ਦਾ ਮਨ ਆਪੇ ਹੀ ਸ਼ਰਾਬ ਤੋਂ ਨਫ਼ਰਤ ਕਰਨ ਲੱਗ ਜਾਏਗਾ। ਪਰਮਾਤਮਾ ਦੀ ਕਿਰਪਾ ਹੋਏਗੀ ਅਤੇ ਜ਼ਰੂਰ ਹੀ ਪਰਮਾਤਮਾ ਉਸ ਦੀ ਹਾਲਤ ਸੁਧਾਰ ਦੇਣਗੇ। ਪਾਠ ਗੁਰਬਾਣੀ 'ਚ ਇੰਨੀ ਤਾਕਤ ਹੈ ਕਿ ਕੋਹੜੀ ਦਾ ਕੋਹੜ ਠੀਕ ਕਰਤਾ ਸੀ ਪਰਮਾਤਮਾ ਨੇ। ਸ਼੍ਰੀ ਗੁਰੂ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ।
ਕਹਿੰਦੇ ਨਾ ਕਿ ਬਾਣੀ ਅਤੇ ਸਰੋਵਰਾਂ ਦੇ ਇਸ਼ਨਾਨ ਨਾਲ ਬਹੁਤ ਕੁਛ ਬਦਲ ਜਾਂਦਾ ਹੈ, ਜ਼ਿੰਦਗੀ ਬਦਲ ਜਾਂਦੀ ਹੈ, ਕੀਤੇ ਹੋਏ ਮਾੜੇ ਕਰਮ ਬਦਲ ਜਾਂਦੇ ਨੇ, ਕਰਮ ਬਦਲ ਜਾਂਦੇ ਨੇ, ਚੰਗੇ ਕਰਮ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਗੁਰਬਾਣੀ ਦੀ ਦਾਤ ਪਰਮਾਤਮਾ ਨੇ ਬਖਸ਼ੀ ਹੈ, ਇਸ ਨੂੰ ਜ਼ਰੂਰ ਪੜ੍ਹਿਆ ਕਰੋ, ਸੁਣਿਆ ਕਰੋ। ਇਹ ਬਹਾਨਾ ਨਾ ਬਣਾਇਆ ਕਰੋ ਕਿ ਸਾਡੇ ਕੋਲ ਟਾਈਮ ਨਹੀਂ। ਇਹ ਵੇਖੋ ਕਿ ਜਿਸ ਦਿਨ ਪਰਮਾਤਮਾ ਕੋਲ ਤੁਹਾਡੇ ਲਈ ਟਾਈਮ ਨਹੀਂ ਹੋਇਆ ਤਾਂ ਤੁਸੀਂ ਕਿਸੇ ਜੋਗਾ ਨਹੀਂ ਰਹਿਣਾ। ਇਸ ਕਰਕੇ ਉਸ ਰੱਬ ਸੱਚੇ ਪਿਤਾ ਨੂੰ, ਜਿਸ ਨੇ ਤੁਹਾਨੂੰ ਪੈਦਾ ਕੀਤਾ ਹੈ, ਉਸ ਲਈ ਟਾਈਮ ਜ਼ਰੂਰ ਕੱਢਿਆ ਕਰੋ। ਬੀਬੀਆਂ, ਭੈਣਾਂ, ਭਾਈ, ਬਜ਼ੁਰਗ ਜੋ ਵੀ ਹਨ, ਜਿਸ ਵੀ ਉਮਰ ਵਿੱਚ ਹਨ, ਉਹਨਾਂ ਨੂੰ ਗੁਰਬਾਣੀ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਮਾੜੀ ਸੰਗਤ ਤੋਂ ਬਚਣਾ ਚਾਹੀਦਾ ਹੈ। ਮਾੜੀ ਸੰਗਤ ਤੋਂ ਬਚੋਗੇ ਤਾਂ ਸਭ ਕੁਛ ਹੀ ਸਹੀ ਹੋ ਜਾਵੇਗਾ। ਇੱਕ ਮੈਂ ਤੁਹਾਡੇ ਨਾਲ ਇੱਕ ਉਪਾਅ ਸਾਂਝਾ ਕਰਾਂਗੀ, ਜੋ ਕਿ ਹੈ ਕਿ ਤੁਸੀਂ ਉਹ ਸ਼ਰਾਬੀ ਬੰਦਾ ਜਦੋਂ ਘਰੇ ਆਉਂਦਾ ਹੈ, ਕੋਈ ਵੀ ਜੋ ਵੀ ਤੁਹਾਡੇ ਪਰਿਵਾਰ ਦਾ ਮੈਂਬਰ ਹੈ, ਉਸ ਦੇ ਪੈਰਾਂ ਦੀ ਜੋ ਜੁੱਤੀ ਹੈ, ਚੱਪਲ ਜੋ ਵੀ ਉਸਨੇ ਪਾਈ ਹੁੰਦੀ ਹੈ, ਉਸ ਦੀ ਮਿੱਟੀ ਨੂੰ ਝਾੜਨਾ ਹੈ ਇੱਕ ਸਫੇਦ ਕਾਗਜ਼ ਦੇ ਉੱਤੇ ਅਤੇ ਤੁਸੀਂ ਉਸ ਨੂੰ ਪਿੱਪਲ ਦੀ ਜੜ੍ਹ 'ਤੇ ਪਾ ਆਉਣਾ ਹੈ। ਹਰ ਰੋਜ਼ ਐਵੇਂ ਕਰਨ ਨਾਲ ਉਪਾਅ ਤੁਹਾਡਾ ਸਫਲ ਹੋਵੇਗਾ। ਗੁਰਬਾਣੀ ਦੇ ਜਾਪ ਜ਼ਰੂਰ ਕਰਨੇ ਨੇ, Waheguru ਦਾ ਸ਼ੁਕਰਾਨਾ ਕਰਨਾ ਹੈ। ਜਦੋਂ ਤੁਸੀਂ ਇਹ ਲਗਾਤਾਰ ਕਰੋਗੇ ਤਾਂ ਨੈਗੇਟਿਵ ਸ਼ਕਤੀਆਂ, ਜੋ ਬੁਰੀਆਂ ਸ਼ਕਤੀਆਂ ਹੁੰਦੀਆਂ ਨੇ, ਉਹ ਘਰ ਵਿੱਚੋਂ ਦੂਰ ਚਲ ਜਾਂਦੀਆਂ ਨੇ। ਹੋ ਸਕੇ ਤਾਂ ਤੁਸੀਂ ਆਪਣੇ ਘਰ ਵਿੱਚ ਗੁੱਗਲ ਧੂਫ ਵੀ ਧਖਾ ਲਿਆ ਕਰੋ, ਇਹਦੇ ਨਾਲ ਬਹੁਤ ਫਾਇਦਾ ਹੁੰਦਾ ਹੈ। ਸ਼ਾਮ ਦੇ ਟਾਈਮ ਰਹਿਰਾਸ ਸਾਹਿਬ ਦੀ ਬਾਣੀ ਘਰ ਵਿੱਚ ਲਗਾ ਕੇ ਰੱਖੋ। ਕਹਿੰਦੇ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮਿ ਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ। ਇਸ ਤਰ੍ਹਾਂ ਕਿ ਤੁਸੀਂ ਰਹਿਰਾਸ ਸਾਹਿਬ ਦੀ ਬਾਣੀ ਲਗਾ ਕੇ ਰੱਖਣੀ ਹੈ, ਸਵੇਰੇ ਤੁਸੀਂ ਜਪਜੀ ਸਾਹਿਬ ਦੀ ਬਾਣੀ ਲਗਾ ਕੇ ਰੱਖਣੀ ਹੈ। ਤੁਹਾਡਾ ਘਰ, ਤਨ, ਮਨ ਸਭ ਪਵਿੱਤਰ ਹੋ ਜਾਵੇਗਾ ਅਤੇ ਉਹ ਸ਼ਰਾਬੀ ਸ਼ਰਾਬ ਵੀ ਛੱਡ ਜਾਵੇਗਾ। ਘਰ ਵਿੱਚ ਸ਼ੁੱਧਤਾ ਹੋਵੇਗੀ, ਪਰਮਾਤਮਾ ਦਾ ਨਾਮ ਗੂੰਜੇਗਾ ਅਤੇ ਉਹ ਘਰ ਸਵਰਗ ਬਣ ਜਾਂਦਾ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅੰਮ੍ਰਿਤ ਵੇਲਾ ਸਾਂਭਿਆ ਕਰੋ, ਸਵੇਰੇ ਤੜਕੇ ਉੱਠ ਕੇ ਗੁਰਬਾਣੀ ਸੁਣਿਆ ਕਰੋ। ਪੜ੍ਹ ਨਹੀਂ ਸਕਦੇ, ਸੁਣ ਸਕਦੇ ਹਾਂ, ਅੱਖਾਂ ਨਾਲ ਗੁਰਬਾਣੀ ਦੇ ਦਰਸ਼ਨ ਕਰਿਆ ਕਰੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਆ ਕਰੋ। ਇਸ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ। ਜ਼ਰੂਰੀ ਇਹੀ ਹੈ ਕਿ ਤੁਸੀਂ ਤੜਕੇ ਉੱਠਣਾ ਹੈ, ਆਪਣੀ ਆਦਤ ਬਣਾਉਣੀ ਹੈ, ਸਵੇਰੇ ਉੱਠਣਾ ਹੈ, ਧੂਫ ਬੱਤੀ ਕਰਨੀ ਹੈ, ਆਪਣੇ ਪਰਮਾਤਮਾ ਨੂੰ ਯਾਦ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿ ਹੇ ਸੱਚੇ ਪਿਤਾ ਪਰਮੇਸ਼ਵਰ ਜੀ, ਅਸੀਂ ਠੀਕ ਹਾਂ, ਤੰਦਰੁਸਤ ਹਾਂ, ਅਸੀਂ ਉੱਠ ਕੇ ਇਹ ਦੁਨੀਆ ਦਾ ਅਗਲਾ ਦਿਨ ਦੇਖਿਆ ਹੈ, ਤੁਹਾਡਾ ਇਸ ਲਈ ਬਹੁਤ ਬਹੁਤ ਸ਼ੁਕਰਾਨਾ। Waheguru ਮਿਹਰ ਕਰਨਗੇ, ਉਸ ਘਰ ਵਿੱਚ ਤਰੱਕੀਆਂ ਆਉਣਗੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੇ ਘਰਾਂ 'ਤੇ ਮਿਹਰ ਭਰਿਆ ਹੱਥ ਰੱਖਣ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।